ਸਤਿ ਸ਼੍ਰੀ ਅਕਾਲ ਜੀ, MH Punjab ਦੇ ਨਾਲ ਜੁੜ ਚੁੱਕੇ ਹੋ, ਸਵਾਗਤ ਹੈ ਤੁਹਾਡਾ। ਆਸ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਔਰਤਾਂ ਦੇ ਹੱਕ ਹਕੂਕਾਂ ਦੀਆਂ ਗੱਲਾਂ ਤਾਂ ਸਾਰੀਆਂ ਪਾਰਟੀਆਂ ਕਰਦੀਆਂ ਆ, ਪਰ ਨਿਭਾਉਂਦੀਆਂ ਔਰ ਗਰਾਊਂਡ ਰਿਪੋਰਟ ਦੇ ਉੱਤੇ ਹੁੰਦਾ ਕੀ ਆ, ਉਹ ਦੇਖਣ ਵਾਲਾ ਹੁੰਦਾ ਆ। ਪਰ ਜਦੋਂ ਉਹ ਔਰਤਾਂ ਦੇ ਹੱਕਾਂ ਦੀਆਂ ਆਵਾਜ਼ ਜਿਹੜੀ ਆ ਜਦੋਂ ਨਾ ਬੁਲੰਦ ਹੋਵੇ, ਤਾਂ ਉਹੀ ਔਰਤਾਂ ਜਿਹੜੀਆਂ ਆ ਆਪਣੇ ਹੱਕ ਜਾਂ ਲੋਕਾਂ ਦੇ ਹੱਕਾਂ ਵਾਸਤੇ ਆਪ ਮੈਦਾਨ ਦੇ ਵਿੱਚ ਉਤਰਦੀਆਂ। ਅੱਜ 2024 ਦੀਆਂ ਵੋਟਾਂ ਜਿਹੜੀਆਂ ਆ ਉਹ ਪੈਣ ਵਾਲੀਆਂ ਆ। 2024 ਦਾ ਮੈਦਾਨ ਜਿਹੜਾ, ਅਖਾੜਾ ਜਿਹੜਾ ਹੈ ਸਿਆਸਤ ਦਾ, ਉਹ ਪੂਰੀ ਤਰ੍ਹਾਂ ਸਜਿਆ ਹੋਇਆ। ਉਸ ਅਖਾੜੇ ਦੇ ਵਿੱਚ ਇੱਕ ਉਹ ਔਰਤ, ਉਹ ਮਹਿਲਾ ਜਿਹੜੀ ਆ ਅੱਜ ਘਰੋਂ ਨਿਕਲ ਕੇ ਇਸ ਮੈਦਾਨ ਦੇ ਵਿੱਚ ਆਈ ਆ, ਜਿਹੜੀ ਕਿ ਲੋਕਾਂ ਦੇ ਹੱਕਾਂ ਹਕੂਕਾਂ ਦੀਆਂ ਗੱਲਾਂ ਕਰਨ ਦੇ ਲਈ ਜਿਹੜੀ ਆ ਗੁਹਾਰ ਦੇ ਰਹੀ ਆ, ਦੁਹਾਈ ਦੇ ਰਹੀ ਆ ਵੀ ਅਸੀਂ ਤੁਹਾਡੇ ਹੱਕਾਂ ਹਕੂਕਾਂ ਦੀਆਂ ਗੱਲਾਂ ਜਿਹੜੀਆਂ ਉਹ ਰੱਖਾਂਗੇ। ਸਾਡੇ ਨਾਲ ਮੇਘ ਦੇਸ਼ਮ ਪਾਰਟੀ ਤੋਂ ਮੈਡਮ ਸੰਤੋਸ਼ ਕੁਮਾਰੀ ਸਾਡੇ ਨਾਲ ਮੌਜੂਦ ਆ, ਉਹਨਾਂ ਨਾਲ ਗੱਲਬਾਤ ਕਰਾਂਗੇ। ਮੈਡਮ, ਪਹਿਲਾਂ ਤਾਂ ਸਵਾਗਤ ਹੈ ਜੀ ਤੁਹਾਡਾ MH Punjab 'ਚ।
Thank you sir.
ਕਿੱਦਾਂ ਦੇਖਦੇ ਹੋ ਜੀ, ਅੱਜ ਖੁਦ ਜਿਹੜਾ ਚੋਣਾਂ ਦੇ ਵਿੱਚ ਉਤਰੇ ਹੋ?
ਹਾਂਜੀ।
ਕੀ ਲੋੜ ਪੈ ਗਈ ਆ ਵੀ ਆਪ ਨੂੰ ਆਉਣਾ ਪਿਆ?
ਮੈਂ ਤੁਹਾਨੂੰ ਦੱਸਾਂਗੀ ਕਿ ਮੈਨੂੰ ਇਸ ਲਈ ਆਉਣਾ ਪਿਆ ਕਿਉਂਕਿ ਹਰ ਤਰ੍ਹਾਂ ਦਾ ਔਰਤ ਜਿਹੜੀ ਹੈ ਘਰ ਵਿੱਚ ਕੰਮਾਂ 'ਚ ਹੀ ਲੱਗੀ ਰਹਿੰਦੀ ਹੈ ਤੇ ਮਤਲਬ ਕੋਈ ਵੀ ਅੱਗੇ ਨਹੀਂ ਆਉਂਦੀ। ਔਰ ਮੈਂ ਅੱਜ ਖੁਸ਼ ਹਾਂ ਕਿ ਦੋ ਤਿੰਨ ਔਰਤਾਂ ਮੇਰੇ ਨਾਲ ਹੋਰ ਵੀ ਨੇ ਜਿਹੜੀਆਂ ਇਸ ਮੈਦਾਨ ਵਿੱਚ ਉਤਰੀਆਂ ਨੇ ਔਰਤਾਂ ਦੇ ਹੱਕ ਵਾਸਤੇ।
ਇਹ ਸਫ਼ਰ ਸ਼ੁਰੂ ਕਿੱਦਾਂ ਕੀਤਾ? ਸਿਆਸਤ ਦੇ ਵਿੱਚ ਕਦੋਂ ਪੈਰ ਧਰਿਆ ਸੀ?
2014 ਵਿੱਚ ਮੈਂ ਇਸ ਮਤਲਬ ਮੈਦਾਨ ਵਿੱਚ ਪੈਰ ਰੱਖਿਆ ਸੀਗਾ, ਕਿਉਂਕਿ ਕੋਈ ਵੀ ਕੰਮ ਇਸ ਤਰ੍ਹਾਂ ਦਾ ਨਹੀਂ ਔਰਤਾਂ ਦੇ ਹੱਕ ਵਿੱਚ ਹੋ ਰਿਹਾ ਸੀਗਾ, ਜਿਹੜਾ ਮਤਲਬ ਜਿਸ ਤਰ੍ਹਾਂ ਔਰਤਾਂ 'ਤੇ ਜ਼ੁਲਮ ਹੁੰਦਾ ਹੈ ਜਾਂ ਘਰਾਂ ਦੇ ਵਿੱਚ ਔਰਤਾਂ ਪਿਸ ਰਹੀਆਂ ਨੇ। ਇਸ ਕਰਕੇ ਮੈਂ ਮਤਲਬ ਉਸ ਚੀਜ਼ ਨੂੰ ਦੇਖਦਿਆਂ ਹੋਇਆਂ ਮੈਂ ਇਸ ਵਿੱਚ ਰਾਜਨੀਤੀ 'ਚ ਉਤਰੀ।
ਇਹ ਜਦੋਂ ਸਫ਼ਰ ਤੁਸੀਂ ਸ਼ੁਰੂ ਕੀਤਾ ਆ, ਹਾਂਜੀ, ਤੇ ਕਿੱਦਾਂ ਦੀਆਂ ਚੁਣੌਤੀਆਂ ਜਿਹੜੀਆਂ ਆ ਸਾਹਮਣੇ ਰਹੀਆਂ? ਕਿਉਂਕਿ ਕਈ ਵਾਰੀ ਤਾਂ ਘਰ ਦੇ ਹਾਲਾਤ ਵੀ ਇਦਾਂ ਦੇ ਹੁੰਦੇ, ਕਈ ਵਾਰੀ ਘਰ ਦੇ ਨਹੀਂ ਮੰਨਦੇ ਹੈਗੇ ਵੀ ਤੁਸੀਂ ਜਿਹੜਾ ਪੋਲੀਟੀਸ਼ੀਅਨ ਜੁਆਇਨ ਕਰੋ, ਤੇ ਘਰਦਿਆਂ ਦਾ ਕਿੱਦਾਂ ਦਾ ਜਿਹੜਾ ਸਾਥ ਰਿਹਾ?
ਘਰਦਿਆਂ ਦਾ ਸਾਥ ਤੇ ਬਹੁਤ ਰਿਹਾ, ਲੇਕਿਨ ਕੋਈ ਇਸ ਤਰ੍ਹਾਂ ਦੇ ਲੋਕੀ ਵੀ ਹੈਗੇ ਸੀ ਜਿਹੜੇ ਕਹਿੰਦੇ ਸੀਗੇ ਕਿ ਤੁਹਾਨੂੰ ਕੋਈ ਵੋਟ ਹੀ ਨਹੀਂ ਪੈਣੀ। ਇੱਕ ਮੇਰੇ ਅੰਕਲ ਜਿਹੜੇ ਮੇਰੇ ਨਾਲ, ਮਤਲਬ ਕਿ ਮੇਰੇ ਡੈਡੀ ਦੇ ਦੋਸਤ ਸੀਗੇ, ਉਹਨਾਂ ਨੇ ਕਿਹਾ, ਮੈਨੂੰ ਮਿਲੇ, ਮੈਂ ਕਿਹਾ, "ਅੰਕਲ ਜੀ, ਮੈਨੂੰ ਮਤਲਬ ਵੋਟ ਪਾਇਓ।" ਤੇ ਉਹਨਾਂ ਨੇ ਕਿਹਾ ਕਿ "ਕੁੜੀਏ, ਤੈਨੂੰ 100 ਵੀ ਵੋਟਾਂ ਨਹੀਂ ਪੈਣੀਆਂ ਤੇ ਤੂੰ ਕੀ ਕਰ ਰਹੀ ਹੈ? ਤੂੰ ਘਰ ਦੀ ਔਰਤ ਹੋ ਕੇ ਤੂੰ ਬਾਹਰ ਨਿਕਲੀ ਹੈ।" ਤੇ ਮੈਂ ਉਹਨਾਂ ਨੂੰ ਕਿਹਾ, "ਅੰਕਲ, ਕੋਈ ਗੱਲ ਨਹੀਂ।" ਮਤਲਬ ਕਹਿਣ ਦਾ ਕਿ ਜੇ ਮੈਂ ਉਤਰੀ ਹਾਂ ਤੇ ਮੈਂ ਕੁਝ ਸੋਚ ਕੇ ਉਤਰੀ ਹਾਂ। ਇਸ ਕਰਕੇ ਕੁਛ ਵੀ ਨਾ ਭਾਵੇਂ ਮੈਨੂੰ ਪਵੇ, ਪਰ ਮੈਂ ਬਾਹਰ ਨਿਕਲੀ ਹਾਂ।
ਲੋਕਾਂ ਦੇ ਹੱਕਾਂ ਦੀ ਗੱਲ ਲੈ ਕੇ ਜਾਣੀ।
ਲੈ ਕੇ ਬਾਹਰ।
ਤੇ ਜੇ ਉਹਨਾਂ ਨੇ ਕਿਹਾ ਵੀ ਤੁਹਾਨੂੰ ਇੱਕ ਵੀ ਵੋਟ ਨਹੀਂ ਪੈਣੀ ਹੈਗੀ, ਹਾਂਜੀ, ਤੇ ਉਹਲੇ ਮਨ ਨੂੰ ਕਿੱਦਾਂ ਦਾ ਲੱਗਾ?
ਮਨ ਨੂੰ ਉਸ ਵੇਲੇ ਕੁਛ ਨਹੀਂ ਲੱਗਿਆ, ਮਤਲਬ ਪਰ ਮੈਨੂੰ ਇਹ ਲੱਗਿਆ ਕਿ ਮੈਂ ਹਿੰਮਤ ਕੀਤੀ ਹੈ ਬਾਹਰ ਨਿਕਲਣ ਦੀ। ਮੈਨੂੰ ਜੇ ਕਿਸੇ ਦਾ ਸਾਥ ਵੀ ਨਹੀਂ ਰਹੇਗਾ ਨਾ, ਪਰ ਮੈਂ ਬਾਹਰ ਇੱਕ ਵਾਰੀ ਨਿਕਲੀ ਜ਼ਰੂਰ ਹਾਂ।
ਆਪਣੇ ਪਰਿਵਾਰ ਦਾ ਸਾਥ ਕਿੱਦਾਂ ਦਾ ਰਿਹਾ?
ਆਪਣੇ ਪਰਿਵਾਰ ਦਾ ਮੇਰਾ ਸਾਥ ਪੂਰਾ ਪੂਰਾ ਰਿਹਾ ਹੈ। ਉਹਨਾਂ ਨੇ ਮੇਰੇ ਸਾਥ ਜਾ ਕੇ ਕੈਂਪੇਨ ਕੀਤੀ, ਡੋਰ ਟੂ ਡੋਰ ਵੀ ਮਤਲਬ ਅਸੀਂ ਗਏ ਸਾਰਿਆਂ ਦੇ ਘਰਾਂ ਵਿੱਚ ਔਰ ਅੱਛੇ ਰਿਸਪੌਂਸ ਰਹੇ। ਹਾਂਜੀ।
ਤੇ ਅੱਜ ਤੁਸੀਂ 24 ਦੇ ਇਲੈਕਸ਼ਨ ਨੋਮੀਨੇਸ਼ਨ ਕਰ ਰਹੇ ਹੋ, ਭਰ ਰਹੇ ਹੋ ਨੋਮੀਨੇਸ਼ਨ?
ਹਾਂਜੀ।
ਨੋਮੀਨੇਸ਼ਨ ਫਾਈਲ ਕਰ ਦਿੱਤਾ ਹੈ।
ਹਾਂਜੀ।
ਨਿਸ਼ਾਨ ਕੀ ਮਿਲਿਆ ਜੀ ਤੁਹਾਨੂੰ?
ਬਾਂਸੁਰੀ।
ਬਾਂਸੁਰੀ।
ਹਾਂਜੀ।
ਤੇ ਦਾ ਇੱਕ ਹੈਗਾ। ਹਾਂਜੀ। ਤੇ ਕਿੱਦਾਂ ਹੁਣ ਕਿਹੜੇ ਮੁੱਦਿਆਂ ਲੈ ਕੇ ਜਿਹੜਾ ਹੈ ਤੁਸੀਂ ਲੋਕਾਂ ਦੇ ਵਿੱਚ ਉਤਰੋਗੇ?
ਮੇਰੇ ਮੁੱਦੇ ਇਹ ਰਹੇ ਹੈ ਕਿ ਜਿਸ ਤਰ੍ਹਾਂ ਨਸ਼ਾ ਹੈ, ਬੇਰੋਜ਼ਗਾਰੀ ਹੈ, ਤੇ ਮਤਲਬ ਕਹਿਣ ਦਾ ਜਿਸ ਤਰ੍ਹਾਂ ਸ਼ਹਿਰਾਂ ਦੇ ਵਿੱਚ ਬਹੁਤ ਜ਼ਿਆਦਾ ਗੰਦਗੀ ਫੈਲੀ ਹੈ, ਚੇਨ ਸਨੈਚਿੰਗ ਹੋ ਰਹੀਆਂ, ਔਰਤਾਂ ਜਦ ਘਰੋਂ ਬਾਹਰ ਨਿਕਲਦੀਆਂ ਤੇ ਉਹ ਸੇਫ ਨਹੀਂ ਹੈ, ਕੁਛ ਵੀ ਉਹਨਾਂ ਨਾਲ ਹੋ ਸਕਦਾ ਹੈ। ਇਸ ਕਰਕੇ ਮੈਂ ਉਹਨਾਂ ਦੇ ਹੱਕਾਂ ਵਾਸਤੇ ਬਾਹਰ ਨਿਕਲੀ।
ਇਹ ਕਦੋਂ ਕਦੋਂ ਦਿਮਾਗ ਦੇ ਵਿੱਚ ਆਇਆ ਵੀ ਮੈਂ ਜਿਹੜਾ ਹੈ ਇਹ ਚੀਜ਼ਾਂ ਲਈ ਉਤਰਨਾ ਹੈ, ਲੋਕਾਂ ਦੇ ਹੱਕ ਦੇ ਲਈ, ਉਹਨਾਂ ਦੇ ਹਕੂਕਾਂ ਲਈ ਜਿਹੜੀ ਆਵਾਜ਼ ਚੱਕਣੀ ਹੈ? ਕਦੋਂ ਇਹ ਦਿਮਾਗ 'ਚ ਕਦੋਂ ਆਈ ਇਹ ਗੱਲ?
ਮੇਰੇ ਦਿਮਾਗ ਵਿੱਚ ਜਦੋਂ ਮੈਂ 2014 ਵਿੱਚ ਹੀ ਉਤਰੀ, ਉਦੋਂ ਹੀ ਮੈਨੂੰ ਮਤਲਬ ਮੇਰੇ ਮਨ ਵਿੱਚ ਇਹ ਆਇਆ ਕਿ ਮੈਂ ਔਰਤਾਂ ਦੇ ਹੱਕਾਂ ਵਾਸਤੇ ਬਾਹਰ ਨਿਕਲਾਂ। ਜਿਸ ਤਰ੍ਹਾਂ ਕਿ ਮੈਂ ਕਈ ਵਾਰੀ ਕਿਤੇ ਜਾਂਦੀ ਸੀ ਤੇ ਉੱਥੇ ਮੈਂ ਦੇਖਦੀ ਸੀ ਕਿ ਇੱਕ ਆਦਮੀ ਨਾ ਔਰਤ ਦੇ ਨਾਲ ਉਹਦੀ ਮਾਰ ਪਿਟਾਈ ਕਰ ਰਿਹਾ। ਔਰ ਮੈਂ ਉੱਥੇ ਰੁਕੀ, ਮੈਂ ਉਹਨਾਂ ਨੂੰ ਕਿਹਾ ਕਿ ਕਿਉਂ ਕਰ ਰਹੇ ਹੋ ਇਸ ਤਰ੍ਹਾਂ? ਕਹਿੰਦੇ, ਇਹ ਮੇਰੇ ਨਾਲ ਰੋਜ਼ ਨਸ਼ਾ ਕਰਕੇ ਤੇ ਮੈਨੂੰ ਮਾਰਦਾ ਪਿੱਟਦਾ। ਔਰ ਕੋਈ ਟਾਈਮ ਵੀ ਜ਼ਿਆਦਾ ਨਹੀਂ, ਰਾਤ ਦਾ ਨਹੀਂ ਸੀਗਾ, 4-5 ਵਜੇ ਦਾ ਟਾਈਮ ਸੀਗਾ। ਤੇ ਮੈਨੂੰ ਲੱਗਿਆ ਕਿ ਇਸ ਤਰ੍ਹਾਂ ਦੇ ਤੇ ਹਰ ਘਰ ਵਿੱਚ ਹੁੰਦੇ ਹੋਣੇ ਆ ਇਹੋ ਜਿਹੇ ਕੰਮ। ਇਸ ਕਰਕੇ ਮੈਂ ਉਹਨਾਂ ਨੂੰ ਦੇਖਦਿਆਂ ਹੋਇਆਂ ਬਾਹਰ ਨਿਕਲੀ।
ਮਤਲਬ ਜੜ੍ਹ ਜਿਹੜੀ ਆ ਉਹ ਮੇਨ ਨਸ਼ਾ ਆ।
ਹਾਂਜੀ, ਨਸ਼ਾ ਹੈ। ਜਿਹੜੇ ਕਿ ਨਸ਼ੇ ਕਰਕੇ ਲੋਕੀ ਆਪਣੀ ਔਰਤਾਂ ਨੂੰ ਵੀ ਕੁੱਟਦੇ ਆ, ਘਰ ਦਾ ਖਰਚਾ ਨਹੀਂ ਚਲਾਉਂਦੇ। ਔਰ ਇੱਕ ਤੇ ਇਹਨਾਂ ਨੂੰ ਜਿਹੜਾ ਇਹ ਸਰਕਾਰਾਂ ਨੇ ਇਹ ਜਿਹੜੇ ਆਟਾ ਚਾਵਲ ਦੇ ਕੇ ਲੋਕਾਂ ਨੂੰ ਫ੍ਰੀ, ਇਹ ਕੀ ਵੱਧ ਰਿਹਾ? ਨਸ਼ਾ ਵੱਧ ਰਿਹਾ, ਕਿਉਂਕਿ ਉਹਨਾਂ ਨੂੰ ਪਤਾ ਘਰ ਚੱਲ ਰਿਹਾ ਤੇ ਅਸੀਂ ਕੀ ਕਰਨਾ, ਸ਼ਰਾਬਾਂ ਪੀ ਕੇ ਕਰਦੇ।
ਨਸ਼ਾ ਰੋਕਿਆ ਕਿੱਦਾਂ ਜਾ ਸਕਦਾ ਤੁਹਾਡੇ ਹਿਸਾਬ ਨਾਲ?
ਰੋਕਿਆ ਇਹੀ ਜਾ ਸਕਦਾ ਹੈ ਕਿ ਜਿਸ ਤਰ੍ਹਾਂ ਬੇਰੋਜ਼ਗਾਰੀ ਖਤਮ ਕੀਤੀ ਜਾਏ। ਜੇ ਉਹਨਾਂ ਨੂੰ ਨੌਕਰੀਆਂ ਮਿਲ ਜਾਣਗੀਆਂ ਤੇ ਉਹ ਆਪਣੇ ਘਰ ਦਾ ਕੰਮ ਨਹੀਂ ਕਰਨਗੇ, ਆਪਣੇ ਘਰ ਦਾ ਖਰਚਾ ਖੁਦ ਚਲਾ ਸਕਦੇ ਆ। ਇਸ ਕਰਕੇ ਮੈਂ ਇਹੋ ਹੀ ਚਾਹੁੰਦੀ ਹਾਂ ਕਿ ਬੇਰੋਜ਼ਗਾਰੀ ਨੂੰ ਖਤਮ ਕੀਤਾ ਜਾਏ, ਨਸ਼ਾ ਤਾਂ ਹੀ ਖਤਮ ਹੋਏਗਾ।
ਜਦੋਂ ਇਲੈਕਸ਼ਨ ਆਉਂਦੇ ਆ, ਵੱਡੀਆਂ ਗੱਲਾਂ ਰਾਜਨੇਤਾਵਾਂ ਵੱਲੋਂ ਕੀਤੀਆਂ ਜਾਂਦੀਆਂ ਆ।
ਹਾਂਜੀ।
ਤੁਸੀਂ ਵੀ ਹੁਣ ਰਾਜਨੇਤਾ ਬਣ ਹੀ ਚੁੱਕੇ ਹੋ।
ਹਾਂਜੀ।
ਤੇ ਤੁਹਾਡੇ ਵੱਲੋਂ ਵੀ ਗੱਲਾਂ ਕੀਤੀਆਂ ਜਾ ਰਹੀਆਂ, ਪਰ ਲੋਕੀ ਜਦੋਂ ਬਣ ਜਾਂਦੇ ਆ, ਲੋਕੀ ਜਦੋਂ ਸੱਤਾ ਦੇ ਵਿੱਚ ਆ ਜਾਂਦੇ ਆ, ਲੋਕ ਜਦੋਂ ਉਹ ਮਾਣ ਬਖਸ਼ ਦਿੰਦੇ ਆ ਤੇ ਇਹ ਸਾਰੀਆਂ ਚੀਜ਼ਾਂ ਭੁੱਲ ਜਾਂਦੇ ਆ।
ਹਾਂਜੀ।
ਤੇ ਉਸ ਲਈ ਨਾ ਤਾਂ ਬੇਰੋਜ਼ਗਾਰੀ ਉਹਨਾਂ ਨੂੰ ਲੱਭਦੀ ਆ, ਨਾ ਉਹਨਾਂ ਨੂੰ ਨਸ਼ਾ ਲੱਭਦਾ ਆ, ਤੇ ਨਾ ਹੀ ਉਹਨਾਂ ਨੂੰ ਕ੍ਰਾਈਮ ਲੱਭਦਾ ਆ।
ਹਾਂਜੀ।
ਕੀ ਕਹਿਣਾ ਚਾਹੋਗੇ?
ਮੈਂ ਇਹੀ ਕਹਿਣਾ ਚਾਹਾਂਗੀ, ਜਿਸ ਤਰ੍ਹਾਂ ਹੁਣ ਇਸ ਵੇਲੇ ਐਡ ਆ ਰਹੀ ਹੈ ਮੋਦੀ ਸਰਕਾਰ ਵੱਲੋਂ ਕਿ ਮੈਂ ਹੱਬ ਲੈ ਕੇ ਆਵਾਂਗਾ ਇੱਕ ਰੋਜ਼ਗਾਰ ਦਾ, ਤੇ ਕੀ ਉਹਨਾਂ ਨੂੰ ਪਹਿਲਾਂ ਨਹੀਂ ਲੱਭਿਆ?
ਉਹਨਾਂ ਨੂੰ ਪਹਿਲਾਂ ਨਹੀਂ ਲੱਭਿਆ ਕਿ ਰੋਜ਼ਗਾਰ ਦਾ ਹੱਬ ਲੈ ਕੇ ਆਉਣਾ ਚਾਹੀਦਾ? ਅੱਜ ਦੁਬਾਰਾ ਤੋਂ ਉਹ ਵਾਅਦੇ ਕਰ ਰਹੇ ਨੇ। ਹਰ ਕੋਈ ਵਾਅਦਾ ਕਰ ਰਿਹਾ, ਮੈਂ ਬੇਰੋਜ਼ਗਾਰੀ ਖਤਮ ਕਰਾਂਗਾ, ਮੈਂ ਨਸ਼ਾ ਖਤਮ ਕਰਾਂਗਾ। ਮੈਂ ਤੇ ਚਲੋ ਅੱਜ ਆਈ ਹਾਂ ਇਸ ਰਾਜਨੀਤੀ ਵਿੱਚ, ਲੇਕਿਨ ਇਹਨਾਂ ਲੋਕਾਂ ਨੂੰ ਨਹੀਂ ਲੱਭ ਰਿਹਾ ਕਿ ਇਹ ਚੀਜ਼ਾਂ ਖਤਮ ਕਰਨੀਆਂ ਚਾਹੀਦੀਆਂ? ਮੇਰੇ ਵੱਲੋਂ ਤਾਂ ਮੈਂ ਹਰ ਤਰ੍ਹਾਂ ਦੇ ਨਾਲ ਕੰਮ ਕਰਾਂਗੀ, ਇਮਾਨਦਾਰੀ ਨਾਲ। ਕੰਮਾਂ ਦੇ ਕਰਕੇ ਲੋਕਾਂ ਨੂੰ ਵੋਟ ਦੇਣੀ ਚਾਹੀਦੀ ਹੈ, ਨਾ ਕਿ ਮਤਲਬ ਕਿ ਇਹਨਾਂ ਚੀਜ਼ਾਂ ਦੇ ਕਰਕੇ ਵੋਟ ਦੇਣੀ ਚਾਹੀਦੀ ਹੈ। ਲੋਕੀ ਕੀ ਕਰਦੇ ਆ, ਪੈਸੇ ਖਾ ਕੇ ਵੋਟ ਲੈ ਲੈਂਦੇ ਆ, ਉਹ ਮਤਲਬ ਵੋਟ ਪਾ ਦਿੰਦੇ ਆ, ਲੇਕਿਨ ਇਹ ਨਹੀਂ ਦੇਖਦੇ ਕਿ ਸਾਡੇ ਜਿਹੜੇ ਹੱਕ ਆ ਉਹ ਮਾਰੇ ਜਾ ਰਹੇ ਨੇ। ਹੱਕਾਂ ਦੇ ਕਰਕੇ ਮਤਲਬ ਆਪਣੀ ਵੋਟ ਨੂੰ ਸੋਚ ਸਮਝ ਕੇ ਵੋਟ ਪਾਣੀ ਚਾਹੀਦੀ ਹੈ, ਨਾ ਕਿ ਇਹਨਾਂ ਚੀਜ਼ਾਂ ਤੇ ਪਾਣੀ ਚਾਹੀਦੀ ਹੈ ਕਿ ਸਾਨੂੰ ਪੈਸੇ ਦੇ ਦਿੱਤੇ ਨੇ ਜਾਂ ਸਾਨੂੰ ਅਸੀਂ ਉਸ ਸਰਕਾਰ ਵੱਲ ਬਹੁਤ ਜ਼ਿਆਦਾ ਲੋਕੀ ਆ ਤੇ ਇਸ ਕਰਕੇ ਵੋਟ ਪਾਣੀ ਚਾਹੀਦੀ ਹੈ।
ਮੇਘਦੇਸ਼ਮ ਪਾਰਟੀ ਇੱਕ, ਜਿੱਦਾਂ ਅਸੀਂ ਵੀ ਸੁਣਿਆ ਤਾਂ ਸਾਨੂੰ ਵੀ ਸ਼ਾਇਦ ਨਵਾਂ ਇੱਕ ਪਾਰਟੀ ਲੱਗੀ ਇਹ।
ਹਾਂਜੀ।
ਤੁਹਾਨੂੰ ਕੋਈ ਇੱਦਾਂ ਹੋਰ ਪਾਰਟੀਆਂ ਆ, ਅਕਾਲੀ ਆ, ਕਾਂਗਰਸ ਆ, ਬੀਜੇਪੀ ਆ, ਆਮ ਆਦਮੀ ਪਾਰਟੀ ਆ, ਇਹਨਾਂ ਨਾਲ ਨਹੀਂ ਸੰਪਰਕ ਕੀਤਾ? ਮੈਨੂੰ ਲੱਗਦਾ ਪਿਛਲੀ ਵਾਰੀ ਵੀ ਤੁਸੀਂ ਲੜੇ ਸੀਗੇ ਨਾ ਚੋਣਾਂ।
ਮੈਂ ਆਪ ਪਾਰਟੀ ਦੇ ਨਾਲ ਸੀਗੀ। ਆਪ ਪਾਰਟੀ ਵਾਲਿਆਂ ਨਾਲ ਮੈਂ ਸਾਰੀ ਗੱਲਬਾਤ ਕੀਤੀ ਕਿ ਮੈਨੂੰ ਮਤਲਬ ਕਿ ਵੀ ਦਿੱਤੀ ਜਾਏ, ਪਰ ਤੁਸੀਂ ਆਪ ਦੇਖੋ ਨਾ, ਆਮ ਬੰਦਾ ਕਿਹੜਾ ਉਹਦੇ ਵਿੱਚ ਰਹਿ ਗਿਆ ਜਿਨ੍ਹਾਂ ਨੇ ਪਾਰਟੀ ਨੂੰ ਸਟੈਂਡ ਕੀਤਾ?
ਸਾਰੇ ਆਮ ਹੈ ਮੈਮ, ਖਾਸ ਕਿਹੜਾ ਉਹਨਾਂ 'ਚ?
ਨਹੀਂ, ਉਹਨਾਂ ਵਿੱਚ ਖਾਸ ਦੀ ਕੋਈ ਗੱਲ ਨਹੀਂ ਹੈ। ਆਮ ਹੀ ਇਨਸਾਨ ਉਹ ਲੈ ਕੇ ਹੀ ਆਮ ਇਨਸਾਨ ਨੂੰ ਚੱਲੇ, ਉਹਨਾਂ ਦਾ ਨਾਮ ਹੀ ਆਮ ਆਦਮੀ ਪਾਰਟੀ ਸੀਗੀ। ਲੇਕਿਨ ਇਸ ਟਾਈਮ ਤੇ ਕੋਈ ਵੀ ਆਮ ਇਨਸਾਨ ਉਹਦੇ ਵਿੱਚ ਹੈ ਨਹੀਂ ਹੈ ਜਿਨ੍ਹਾਂ ਨੇ ਪਾਰਟੀ ਸਟੈਂਡ ਕੀਤੀ ਸੀ।
ਮੈਂ ਤੁਹਾਡਾ ਮਤਲਬ ਖਾਸ ਆ ਹੁਣ ਸਾਰੇ।
ਹਾਂ, ਹੁਣ ਖਾਸ ਹੀ ਲੈ ਲਏ ਉਹਨਾਂ ਨੇ। ਕੋਈ ਬੀਜੇਪੀ ਦਾ ਆ ਗਿਆ, ਕੋਈ ਕਾਂਗਰਸ ਦਾ ਆ ਗਿਆ, ਉਹਨਾਂ ਨੂੰ ਉਹਨਾਂ ਨੇ ਸੀਟਾਂ ਦੇ ਦਿੱਤੀਆਂ। ਸਾਡੇ ਵਰਗਿਆਂ ਨੂੰ ਕਿਤੇ ਕਿਤੇ ਵੀ ਅਹਿਮੀਅਤ ਨਹੀਂ ਹੈ ਸਾਡੀ। ਸਾਨੂੰ ਕਿਤੇ ਵੀ ਸਟੈਂਡ ਨਹੀਂ ਦਿੱਤਾ। ਤੁਸੀਂ ਦੇਖ ਲਓ, ਜੇ ਅਸੀਂ ਐਮਸੀ ਉਦੋਂ ਕਿਤੇ ਵੀ ਰਿਸਪੌਂਸ ਨਹੀਂ ਸਾਨੂੰ ਅੱਛਾ ਮਿਲਿਆ, ਨਾ ਕਿਸੇ ਨੇ ਵੋਟ ਪਾਈ। ਤੇ ਮਤਲਬ ਇਸ ਟਾਈਮ ਤੇ ਅਸੀਂ ਜੇ ਮੰਗੀ ਉਹਨਾਂ ਕੋਲੋਂ ਸੀਟ ਤੇ ਸਾਨੂੰ ਸੀਟ ਕੋਈ ਨਹੀਂ ਉਹਨਾਂ ਨੇ ਦਿੱਤੀ। ਤੁਸੀਂ ਆਪ ਦੇਖੋ, ਕਿਸੇ ਵੀ ਔਰਤ ਨੂੰ
ਗੱਲ ਹੋਈ ਸੀ, ਕਿਸੇ ਨਾਲ ਗੱਲ ਹੋਈ ਸੀ?
ਹਾਂ, ਉਹਨਾਂ ਦੇ ਕੇਜਰੀਵਾਲ ਦੀ ਵਾਈਫ ਨਾਲ ਸਾਡੀ ਗੱਲ ਹੋਈ ਕਿ ਇਸ ਤਰ੍ਹਾਂ ਇਸ ਤਰ੍ਹਾਂ ਸਾਨੂੰ ਮਤਲਬ ਐਮਪੀ ਦੀ ਇਲੈਕਸ਼ਨ ਦੀ ਦਿੱਤੀ ਜਾਵੇ, ਸੀਟ ਦਿੱਤੀ ਜਾਵੇ। ਉਹਨਾਂ ਨੇ ਕਿਹਾ ਕਿ ਮੈਂ ਕੇਜਰੀਵਾਲ ਨਾਲ ਮਿਲ ਕੇ ਮੈਂ ਗੱਲ ਕਰਾਂਗੀ, ਲੇਕਿਨ ਉਹਨਾਂ ਦਾ ਕੋਈ ਰਿਸਪੌਂਸ ਇਹੋ ਜਿਹਾ ਨਹੀਂ
ਐਮਸੀ ਦੀਆਂ ਚੋਣਾਂ ਤੁਸੀਂ ਲੜੀਆਂ ਸੀ, ਉਹ ਕਿਸ ਪਾਰਟੀ ਤੋਂ ਲੜੀਆਂ ਸੀ?
ਉਹ ਆਪ ਪਾਰਟੀ ਤੋਂ ਲੜੀਆਂ।
ਆਮ ਆਦਮੀ ਪਾਰਟੀ ਤੋਂ ਲੜੀਆਂ ਸੀ।
ਹਾਂ, ਆਮ ਆਦਮੀ ਪਾਰਟੀ ਤੋਂ।
ਤੇ ਉੱਥੇ ਕਿਤੇ ਨਾ ਕਿਤੇ ਤੁਹਾਡੇ ਮਨ 'ਚ ਸੀਗਾ ਤੇ ਵੀ ਮੈਂ ਜੇ ਐਮਸੀ ਲੜੀ ਆ, ਹਾਂਜੀ, ਤੇ ਮੈਂ ਐਮਪੀ ਦੀਆਂ ਚੋਣਾਂ ਵੀ ਲੜ ਸਕਦੀ ਹਾਂ ਆਮ ਆਦਮੀ ਪਾਰਟੀ ਤੋਂ। ਦਿਲ ਉਸ ਲਈ ਟੁੱਟਾ ਜਿਸ ਲਈ ਇਨਕਾਰ ਹੋ ਗਿਆ।
ਹਾਂਜੀ, ਹਾਂਜੀ। ਇਨਕਾਰ ਹੋ ਗਿਆ। ਔਰ ਤੁਸੀਂ ਦੇਖੋ ਨਾ ਕਿ ਆਮ ਇਨਸਾਨ ਨੂੰ ਜੇ ਕਹਿੰਦੇ ਸੀ ਅਸੀਂ ਆਮ ਇਨਸਾਨ ਆ, ਆਮ ਆਦਮੀ ਪਾਰਟੀ ਆ, ਲੇਕਿਨ ਆਮ ਆਦਮੀ ਪਾਰਟੀ ਦਾ ਕੋਈ ਆਮ ਚਿਹਰਾ ਇਹਨਾਂ ਨੇ ਨਹੀਂ ਲਿਆ। ਸਾਰੇ ਹੁਣ ਖਾਸ ਹੀ ਲੈ ਲਏ। ਕਿਉਂ ਲਏ ਇਹਨਾਂ ਨੇ, ਜਦੋਂ ਇਹਨਾਂ ਨੇ ਪਾਰਟੀ ਹੀ ਆਪਣੀ ਬਣਾਈ ਸੀਗੀ ਕਿ ਅਸੀਂ ਕਿਸੇ ਹੋਰ ਪਾਰਟੀ ਦਾ ਬੰਦਾ ਨਹੀਂ ਲੈਣਾ, ਇਮਾਨਦਾਰੀ ਨਾਲ ਕੰਮ ਕਰਨਾ? ਕਿਹੜਾ ਇਮਾਨਦਾਰੀ ਰਹਿ ਗਈ ਇਹਦੇ ਵਿੱਚ?
ਕੋਈ ਇਮਾਨਦਾਰੀ ਨਹੀਂ ਰਹਿ
ਉਹ ਤਾਂ ਕਹਿੰਦੇ ਜੀ 2 ਸਾਲ ਹੋ ਗਏ, ਅਸੀਂ ਬੜੀ ਇਮਾਨਦਾਰੀ ਨਾਲ ਕੰਮ ਕੀਤਾ।
ਕਿਹੜਾ ਇਮਾਨਦਾਰੀ ਨਾਲ?
ਵੋਟਾਂ ਕਹਿੰਦੇ ਤਾਂ ਪਾਇਓ ਜੇ ਸਾਡੇ ਕੰਮਾਂ ਨੂੰ ਉਧਾਰ ਤੇ ਦੇਖ ਕੇ।
ਕੰਮ ਉਹਨਾਂ ਨੇ ਇੱਕੋ ਹੀ ਕੀਤਾ, ਜਿਹੜਾ ਬਿਜਲੀ ਦਾ ਬਿੱਲ ਮਾਫ ਕਰਕੇ, ਜਿਹੜਾ ਹਜ਼ਾਰ ਹਜ਼ਾਰ ਰੁਪਇਆ ਉਹਨਾਂ ਨੇ ਕਿਹਾ ਸੀ, ਉਹ ਕੋਈ ਅਕਾਊਂਟ ਵਿੱਚ ਨਹੀਂ ਪਾਇਆ।
ਬਿਜਲੀ ਦਾ ਬਿੱਲ ਵੀ ਮਾਫ ਕਰਨਾ ਬਹੁਤ ਵੱਡੀ ਗੱਲ ਹੈ। ਦੇਖੋ, 2-2 ਹਜ਼ਾਰ, 3-3 ਹਜ਼ਾਰ ਬਿਜਲੀ ਦਾ ਬਿੱਲ ਆਉਂਦਾ।
ਚਲੋ, ਮੈਂ ਮੰਨਣੀ ਆ ਕਿ ਉਹਨਾਂ ਨੇ ਇਹ ਕੰਮ ਕੀਤਾ ਤੇ ਹੋ ਸਕਦਾ ਉਹਨਾਂ ਨੂੰ ਵੋਟ ਪੈ ਵੀ ਜਾਵੇ, ਔਰ ਅੱਗੇ ਪਈ ਵੀ ਹੈ, ਇਹੋ ਜਿਹੀ ਗੱਲ ਨਹੀਂ ਹੈ। ਲੇਕਿਨ ਜਿਹੜੀ ਉਹਨਾਂ ਨੇ ਔਰਤਾਂ ਬਾਰੇ ਗੱਲ ਕੀਤੀ ਸੀਗੀ ਕਿ ਅਸੀਂ ਔਰਤਾਂ ਨੂੰ ਮਤਲਬ ਦੇਵਾਂਗੇ 1-1 ਹਜ਼ਾਰ ਰੁਪਇਆ, ਉਹਨਾਂ ਨੇ ਕੋਈ ਇਹੋ ਜਿਹਾ ਮਤਲਬ ਕੋਈ ਹੋਰ ਨਹੀਂ ਦਿੱਤਾ।
ਉਹ ਹੁਣ ਕਹਿੰਦੇ ਪਏ ਆ ਜੀ, ਤੁਸੀਂ 1000 ਰੁਪਈਆ ਉਡੀਕਦੇ ਪਏ ਹੋ, 1000 ਰੁਪਈਆ ਤੁਹਾਡੇ ਖਾਤਿਆਂ 'ਚ ਆਊਗਾ ਜ਼ਰੂਰ। ਜੇ ਨਾ ਆਇਆ, ਸਾਨੂੰ 27 ਦੇ ਵਿੱਚ ਵੋਟਾਂ ਨਾ ਪਾਇਓ, ਨਾ ਹੀ ਅਸੀਂ ਮੰਗਣਾ ਵਾ।
ਚਲੋ ਦੇਖੋ, ਦੇਖੋ, ਅੱਗੇ ਵੀ ਦੇਖ ਰਹੇ ਹੋ, ਹੁਣ ਵੀ ਦੇਖੋ ਕਿ ਕੀ ਆਂਦਾ ਹੈ ਕਿ ਨਹੀਂ ਆਂਦਾ।
ਸਮਾਂ ਵਧਾਈ।
ਸਮਾਂ, ਹਾਂ, ਸਮਾਂ ਤੇ ਦੱਸੇਗਾ ਸਾਰਾ ਕੁਝ। ਸਾਰੇ ਵਾਅਦੇ ਕਰਕੇ ਜਾਂਦੇ ਆ, ਲੇਕਿਨ ਵਾਅਦਾ ਕੋਈ ਪੂਰਾ ਨਹੀਂ ਕਰਦਾ। ਜੇ ਵਾਅਦਾ ਪੂਰਾ ਕਰਦੇ ਆ।
ਐਮਪੀ ਦੀਆਂ ਚੋਣਾਂ ਦੇ ਵਿੱਚ ਖੜੇ ਹੋਏ ਹੋ ਤੁਸੀਂ, ਐਮਪੀ ਸਾਡੇ ਸੰਨੀ ਦਿਓਲ ਰਹੇ ਆ ਪਿਛਲੇ 5 ਸਾਲ।
ਹਾਂਜੀ।
ਕਿਵੇਂ ਦਾ ਦੇਖਦੇ ਹੋ ਪਿਛਲੇ 5 ਸਾਲ ਦਾ ਕਾਰਜਕਾਲ?
ਉਹ ਤੇ ਵੋਟ ਮੰਗ ਕੇ ਚਲੇ ਗਏ, ਉਸ ਤੋਂ ਬਾਅਦ ਕੋਈ ਨਹੀਂ ਆਇਆ, ਉਹਨਾਂ ਨੇ ਕੋਈ ਕੰਮ ਨਹੀਂ ਕਰਵਾਇਆ, ਨਾ ਹੀ ਉਹਨਾਂ ਨੇ ਇੱਥੇ ਪਠਾਨਕੋਟ ਵਿੱਚ ਆ ਕੇ ਕਦੀ ਦੇਖਿਆ ਕਿ ਮਤਲਬ ਇੱਥੇ ਕੋਈ ਕੰਮ ਹੋ ਰਿਹਾ ਹੈ ਕਿ ਨਹੀਂ ਹੋ ਰਿਹਾ। ਲੇਕਿਨ ਕੋਈ ਵੀ ਇੱਥੇ ਨਹੀਂ ਵੜਿਆ। ਉਹ ਵੋਟ ਲੈ ਕੇ ਚਲੇ ਗਏ, ਉੱਥੇ ਕੋਈ ਕੰਮ ਨਹੀਂ ਹੋਇਆ ਉਹਨਾਂ ਦੇ ਕਾਰਜਕਾਲ ਵਿੱਚ।
ਪੋਸਟਰ ਵੀ ਲੱਗੇ ਉਹਨਾਂ ਦੇ ਗੁੰਮਸ਼ੁਦਗੀ ਦੇ, ਹਰ ਤਰ੍ਹਾਂ ਲੋਕਾਂ ਨੇ ਹਰ ਤਰ੍ਹਾਂ ਨਾਰਾਜ਼ਗੀ ਵਿਅਕਤ ਕੀਤੀ ਆ।
ਗੁੰਮਸ਼ੁਦਗੀ ਕਿ ਗੁੰਮ ਹਾਂਜੀ।
ਤੇ ਜੇ ਉਹ ਹੁੰਦੇ ਇੱਥੇ ਆਉਂਦੇ, ਹਲਕੇ ਦੇ ਵਿੱਚ ਆਉਂਦੇ, ਹਲਕੇ ਦੇ ਕੰਮ ਕਰਾਉਂਦੇ, ਕੀ ਲੱਗਦਾ ਸੀ ਵੀ ਹਲਕੇ ਨੇ ਕਿੰਨੀ ਕੁ ਤਰੱਕੀ ਕਰਨੀ ਸੀ?
ਤਰੱਕੀ ਤੇ ਦੇਖੋ ਜੀ, ਉਹਨਾਂ ਦੇ ਕਰਨ ਤੇ ਹੀ ਹੋਣੀ ਸੀਗੀ।
ਇਹ 5 ਸਾਲਾਂ ਦੇ ਵਿੱਚ ਜਿਹੜੇ ਗੁਜ਼ਰੇ ਆ, ਉਸ 5 ਸਾਲਾਂ ਦੇ ਵਿੱਚ ਕਿੰਨੀ ਕੁ ਤਰੱਕੀ ਹਲਕੇ ਨੇ ਕਰਨੀ ਸੀ, ਜਿੰਨਾ 5 ਸਾਲਾਂ ਦੇ ਵਿੱਚ ਸੰਨੀ ਦਿਓਲ ਇਸ ਹਲਕੇ 'ਚ ਨਹੀਂ ਵੜੇ?
ਹਾਂਜੀ। ਇਹ ਤਾਂ ਹੁਣ ਬਈ ਉਹਨਾਂ ਨੂੰ ਪਤਾ ਹੋਏਗਾ, ਜੇ ਉਹ ਆਂਦੇ ਤੇ ਕੋਈ ਕੰਮ ਹੁੰਦਾ, ਕਰਾਂਦੇ ਹੀ ਹੈ ਕੰਮ। ਜਿਹੜਾ ਬੰਦਾ ਉੱਥੇ ਰਹਿੰਦਾ ਹੈ, ਉਹ ਦੇਖਦਾ ਲੋਕਾਂ ਵਿੱਚ ਜਾ ਕੇ ਕਿ ਕਿਹੜਾ ਕੰਮ ਹੋ ਰਿਹਾ ਤੇ ਕਿਹੜਾ ਨਹੀਂ ਹੋ ਰਿਹਾ, ਉਹ ਫਿਰ ਕਰਵਾਉਂਦੇ ਆ। ਲੋਕੀ ਕਹਿ ਕੇ ਵੀ ਕਰਵਾ ਲੈਂਦੇ ਆ, ਪਰ ਜੇ ਉਹ ਇੱਥੇ ਆਏ ਨਹੀਂ ਤੇ ਉਹ ਕੰਮ ਕੌਣ ਕਰਵਾਏਗਾ? ਕਿਸੇ ਨੇ ਵੀ ਨਹੀਂ ਮਤਲਬ ਕਰਵਾਇਆ।
ਹਵਾਈ ਅੱਡਾ ਸਾਨੂੰ ਜਿਹੜਾ ਆ ਇੱਥੇ ਪਠਾਨਕੋਟ ਦੇ ਵਿੱਚ ਦਿੱਤਾ ਗਿਆ ਹੈ।
ਹਾਂਜੀ।
ਪਰ ਰੋਡ ਉਹਦਾ ਟੁੱਟਾ ਪਿਆ ਹੈ, ਚੱਲਦੀ ਉੱਥੋਂ ਫਲਾਈਟ ਕੋਈ ਨਹੀਂ ਹਜੇ ਤੱਕ ਚੱਲਦੀ ਹੈ।
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ ਵੀ ਐਮਪੀ ਦਾ ਕੰਮ ਨਹੀਂ ਸੀਗਾ ਵੀ ਉਸ ਚੀਜ਼ ਨੂੰ ਜਿਹੜਾ ਆ ਉਹ ਸੁਚਾਰੂ ਢੰਗ ਨਾਲ ਚਲਾਉਂਦੇ?
ਹਾਂ, ਇਹ ਤਾਂ ਹੈ ਹੀ ਹੈ, ਕਿਉਂਕਿ ਐਮਪੀ ਕੋਈ ਇਲੈਕਸ਼ਨ ਛੋਟਾ ਨਹੀਂ ਹੈ। ਜਿਹੜਾ ਬੰਦਾ ਐਮਪੀ ਬਣਦਾ ਹੈ, ਉਹ ਸਾਰੇ ਕੰਮ ਕਰਵਾ ਸਕਦਾ। ਉਹਦੇ ਅੰਡਰ ਹੀ ਇਹ ਵੀ ਆਂਦਾ ਹੈ, ਜਿਹੜਾ ਹਵਾਈ ਅੱਡਾ ਬਣਿਆ ਹੈ, ਉਹ ਇਹਦਾ ਕਾਰਜਕਾਲ ਪੂਰਾ ਕਰਵਾ ਸਕਦਾ ਸੀ, ਲੇਕਿਨ ਉਹਨੇ ਕੋਈ ਵੀ ਇਹੋ ਜਿਹਾ ਕੰਮ ਨਹੀਂ ਕਰਵਾਇਆ। ਜੇ ਕਦੀ ਅਸੀਂ ਬਣ ਗਏ ਤੇ ਸਭ ਤੋਂ ਪਹਿਲਾਂ ਹਵਾਈ ਅੱਡੇ ਦਾ ਕੰਮ ਜ਼ਰੂਰ ਕਰਵਾਵਾਂਗੇ, ਕਿਉਂਕਿ ਜਿਹੜੇ ਵਪਾਰੀ ਹੈ, ਉਹਨਾਂ ਨੂੰ ਇਸ ਕੰਮ ਵਿੱਚ ਸੌਖ ਹੋਵੇਗੀ।
ਕਾਂਗਰਸ ਕਹਿੰਦੀ ਆ ਵੀ ਕਾਂਗਰਸ ਨੇ ਦੇਸ਼ ਬਚਾਉਣਾ, ਕਾਂਗਰਸ ਨੇ ਹੀ ਜਿਹੜਾ ਆ ਪੰਜਾਬ ਜਿਹੜਾ ਖੁਸ਼ਹਾਲ ਬਣਾਉਣਾ ਆ। ਕੀ ਦੇਖਦੇ ਹੋ, ਕਾਂਗਰਸ ਕਾਫੀ ਲੰਬਾ ਸਮਾਂ ਸੱਤਾ ਭੋਗਿਆ, ਕਾਂਗਰਸ ਨੇ ਸੱਤਾ ਭੋਗੀ ਆ। ਕੀ ਦੇਖਦੇ ਹੋ ਵੀ ਕਾਂਗਰਸ ਦਾ ਕਾਰਜਕਾਲ ਜਿਹੜਾ ਕਿੱਦਾਂ ਦਾ ਰਿਹਾ?
75 ਸਾਲ ਹੋ ਗਏ ਆ, ਹੁਣ ਤੱਕ ਉਹਨਾਂ ਨੇ ਕੁਛ ਨਹੀਂ ਕੀਤਾ। ਹੁਣ ਅੱਗੇ ਜਾ ਕੇ ਉਹਨਾਂ ਨੇ ਕੀ ਕਰਨਾ ਆ? ਕੁਛ ਨਹੀਂ ਕਰਨਾ। ਕੋਈ ਪੰਜਾਬ ਖੁਸ਼ਹਾਲ ਤੇ ਸਿਰਫ ਕਿਸਾਨਾਂ ਨਾਲ ਬਣਦਾ ਹੈ। ਕਿਸਾਨ ਵਿਚਾਰੇ ਰੁਲ ਰਹੇ ਨੇ, ਕਿਤੇ ਧਰਨਾ ਦੇ ਰਿਹਾ, ਕਦੀ ਕਿਤੇ ਧਰਨਾ ਦੇ ਰਿਹਾ। ਉਹਨਾਂ ਨੇ ਕੀ ਬਚਾਉਣਾ ਪੰਜਾਬ ਨੂੰ? ਪੰਜਾਬ ਨੂੰ ਤੇ ਪੰਜਾਬ ਦੇ ਲੋਕੀ ਹੀ ਬਚਾ ਸਕਦੇ ਆ। ਜਿਹੜਾ
ਕਿਸਾਨਾਂ ਦੀ ਤੁਸੀਂ ਗੱਲ ਕੀਤੀ ਆ।
ਹਾਂਜੀ।
ਕਿਸਾਨ ਅੱਜ ਵੀ ਬਾਰਡਰਾਂ ਤੇ ਬੈਠੇ ਆ।
ਬੈਠੇ, ਹਾਂਜੀ।
ਕੀ ਕਹਿਣਾ ਚਾਹੁੰਦੇ ਹੋ ਉਹਨਾਂ ਲਈ?
ਇਹੋ ਹੀ ਕਵਾਂਗੀ ਕਿ ਉਹਨਾਂ ਦਾ ਸਾਥ ਦਿੱਤਾ ਜਾਵੇ। ਜੇ ਮੈਂ ਬਣ ਗਈ ਤੇ ਮੈਂ ਉਹਨਾਂ ਦਾ ਸਾਥ ਜ਼ਰੂਰ ਦੇਵਾਂਗੀ। ਜਿਸ ਤਰ੍ਹਾਂ ਕਿ ਉਹ ਕਹਿੰਦੇ ਆ ਮੋਦੀ ਜੀ ਕਿ ਮੈਂ 6-6 ਹਜ਼ਾਰ ਰੁਪਇਆ ਉਹਨਾਂ ਦੇ ਅਕਾਊਂਟਾਂ 'ਚ ਪਾ ਰਿਹਾ, ਲੇਕਿਨ ਮੈਨੂੰ ਨਹੀਂ ਪਤਾ ਜੇ ਉਹ ਪਾ ਰਹੇ ਹੁੰਦੇ ਤੇ ਹੁਣ ਤੱਕ ਮਤਲਬ ਉਹ ਧਰਨਾ ਦੇ ਰਹੇ ਹੁੰਦੇ? ਉਹਨਾਂ ਨੇ ਤੇ ਬੀਜੇਪੀ ਦਾ ਕਾਲੀਆਂ ਝੰਡੀਆਂ ਦੇ ਨਾਲ ਵਿਰੋਧ ਕੀਤਾ, ਉਹਨਾਂ ਨੂੰ ਕਿਤੇ ਵੀ ਕੈਂਪੇਨ ਨਹੀਂ ਕਰਨ ਦਿੱਤੀ। ਹਾਂਜੀ।
ਲੋਕੀ ਵੇਂਹਦੇ ਪਏ ਤੁਹਾਨੂੰ, ਕੀ ਕਹਿਣਾ ਚਾਹੋਗੇ, ਕੀ ਅਪੀਲ ਕੀ ਕਰਨਾ ਚਾਹੋਗੇ ਆਪਣੇ ਵਾਸਤੇ?
ਮੈਂ ਉਹ ਅਪੀਲ ਕਰਨਾ ਚਾਹਾਂਗੀ ਕਿ ਜੇ ਮੈਂ ਬਣ ਗਈ ਤੇ ਮੈਂ ਤੁਹਾਡੇ ਹੱਕਾਂ ਲਈ ਲੜਾਂਗੀ ਔਰ ਸਾਰੇ ਕੰਮ ਕਰਵਾਵਾਂਗੀ। ਜੋ ਜੋ ਆਪ ਕਹੋਗੇ, ਮੈਂ ਉਹੀ ਤੁਹਾਡੇ ਅੱਗੇ ਮਤਲਬ ਕਿ ਕੰਮ ਕਰਾਂਗੀ।
ਤਾਂ ਇਹ ਸਨ ਮੈਡਮ ਸੰਤੋਸ਼ ਕੁਮਾਰੀ, ਜਿਨ੍ਹਾਂ ਨਾਲ ਆਪਾਂ ਗੱਲਬਾਤ ਕੀਤੀ ਆ। 2024 ਦੀਆਂ ਚੋਣਾਂ ਦੇ ਵਿੱਚ ਐਮਪੀ ਦੇ ਸੀਟ ਦੇ ਉੱਤੇ ਜਿਹੜਾ ਆ ਆਪਣਾ ਨੋਮੀਨੇਸ਼ਨ ਫਾਈਲ ਕੀਤਾ ਆ, ਤੇ ਕਹਿੰਦੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਅਗਰ ਲੋਕੀ ਮੈਨੂੰ ਜਿਹੜਾ ਆ ਉਹ ਸਮਰਥਨ ਕਰਦੇ ਨੇ ਤੇ Gurdaspur ਹਲਕੇ ਲਈ ਵਧੀਆ ਕੰਮ ਕੀਤੇ ਜਾਣਗੇ। ਸਭ ਤੋਂ ਪਹਿਲਾ ਕੰਮ ਹਵਾਈ ਅੱਡਾ, ਜੋ ਕਿ ਪਠਾਨਕੋਟ ਦੇ ਵਿੱਚ ਬਣਾਇਆ ਤਾਂ ਗਿਆ ਆ, ਪਰ ਸਫੇਦ ਹਾਥੀ ਵਾਂਗੂ ਜਿਉਂ ਦਾ ਤਿਉਂ ਹੀ ਖੜਾ ਆ, ਉਸ ਨੂੰ ਜਿਹੜਾ ਸੁਚਾਰੂ ਢੰਗ ਨਾਲ ਚਲਾਇਆ ਜਾਏਗਾ ਤੇ ਵਪਾਰ ਤੇ ਨਾਲ ਦੀ ਨਾਲ ਰੋਜ਼ਗਾਰ, ਉਸ ਨੂੰ ਜਿਹੜਾ ਆ ਪਹਿਲ ਦੇ ਆਧਾਰ ਤੇ ਜਿਹੜਾ ਆ ਵਧਾਇਆ ਜਾਏਗਾ। ਦੇਖਦੇ ਰਹੋ MH Punjab. ਹੋਰ ਕਿਸੇ ਨਵੀਂ ਸ਼ਖਸੀਅਤ ਦੇ ਨਾਲ ਨਵੇਂ ਥਾਂ ਤੇ ਨਵੇਂ ਸਮੇਂ ਤੇ ਮਿਲਾਂਗੇ ਜੀ। ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।